ਕੀ ਡੱਲਿਆ ਵਾਲਾ ਕਿਤੇ ਹੀਰੋ ਨਾ ਬਣ ਜੇ ਓਏ ਭਰਾ ਬੋ ਉਹ ਆਪਦੀ ਜਾਨ ਤੇ ਖੇਡ ਕੇ ਮਰਨ ਵਰਤ ਤੇ ਬੈਠਾ ਤੁਸੀਂ ਬੈਠ ਕੇ ਦੇਖੋਗਾ ਚਾਰ ਦਿਨ ਹੀ ਬੈਠ ਜਾਓ ਤੁਸੀਂ ਉਹਨਾਂ ਲੀਡਰਾਂ ਦੇ ਵਿੱਚ ਆਉਨੇ ਹੋ ਜਿਹੜੇ ਲੀਡਰ ਆਪ ਘਰਾਂ ਚ ਲੁੱਕ ਕੇ ਤੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਐ ਤੇ ਡੱਲਿਆ ਉਹਨਾਂ ਲੀਡਰਾਂ ਚ ਆਉਂਦਾ ਜਿਹੜਾ ਲੋਕਾਂ ਦੇ ਪੁੱਤਾਂ ਨੂੰ ਸੇਫ ਕਰਕੇ ਆਪ ਮਰਨ ਵਰਤ ਤੇ ਬੈਠਾ ਆਪ ਮੂਰੇ ਹੋ ਕੇ ਲੜਾਈ ਲੜਦਾ ਕਿਸੇ ਹੋਰ ਨੂੰ ਵੀ ਕਹਿ ਸਕਦਾ ਸੀ ਮਰਨ ਵਰਤ ਤੇ ਬੈਠੋ ਪਰ ਆਪ ਬੈਠਾ ਹੈ ਕੈਂਸਰ ਦਾ ਮਰੀਜ਼ ਹੈ ਤੇ ਤੁਸੀਂ ਘਰਾਂ ਚ ਲੁਕੇ ਬੈਠੇ ਹੋ ਮਰ ਉਲਦੂ ਸਾਬ ਤੁਹਾਨੂੰ ਬੇਨਤੀ ਕਰਦਾ ਕਿ ਬਜ਼ੁਰਗੋ ਸਾਡਾ ਮੂੰਹ ਨਾ ਖਲਾਓ ਮੂੰਹ ਇਹ ਬੰਦ ਹੀ ਠੀਕ ਆ ਤੁਹਾਡੇ ਕਿਰਦਾਰ ਲੋਕਾਂ ਨੂੰ ਪਤਾ ਹੈ ਕਿਹੋ ਜਿਹੇ ਨੇ ਤੁਹਾਡੇ ਕਿਰਦਾਰਾਂ ਬਾਰੇ ਜੇ ਬੋਲਣ ਲੱਗੇ ਤਾਂ ਲੈਣ ਲੰਬੀ ਹੋ ਜਾਣੀ ਹੈ ਪੰਜਾਬੀਓ ਆ ਇੱਕ ਨਾ ਉਲਦੂ ਐ ਮਾਨਸਾਲਾ ਅਸੀਂ ਦਾਦਾ ਲਿਹਾਜ਼ ਕਰੀ ਜਾਂਦੇ ਆ ਕਿ ਯਾਰ ਉਮਰ ਬਹੁਤ ਵੱਡੀ ਆ ਸਾਡੇ ਬਜ਼ੁਰਗਾਂ ਸਮਾਨ ਐ ਪਰ ਯਾਰ ਇਸ ਬੰਦੇ ਦੀ ਜਵਾਨ ਦੇ ਵਿੱਚੋਂ ਇੰਨੀ ਕਿ ਨਫ਼ਰਤ ਨਿਕਲਦੀ ਆ ਕਿ ਗੱਲਾਂ ਹੀ ਛੱਡ ਦੋ ਇਹਨੇ ਪਹਿਲਾਂ ਵੀ ਦਿੱਲੀ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਨੂੰ ਬਹੁਤ ਕੁਝ ਬੋਲਿਆ ਸੀ ਤੇ ਕੀ ਕੀ ਕਰਤੂਤਾਂ ਕੀਤੀਆਂ ਸਭ ਲੋਕ ਜਾਣਦੇ ਆ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਪਰ ਯਾਰ ਇਸ ਕਰਕੇ ਮੈਂ ਬੋਲ ਰਿਹਾ ਕਿ ਇਹੋ ਜਿਹੇ ਲੋਕਾਂ ਨੂੰ ਪੰਜਾਬੀਓ ਮੂੰਹ ਨਾ ਲਾਇਆ ਕਰੋ ਪਤਾ ਲੱਗੇ ਇਹਨਾਂ ਦਾ ਵੀ ਯਾਰ ਇਹ ਪੰਜਾਬ ਲਈ ਕੀ ਨੇ ਕਿਸਾਨੀ ਲਈ ਕੀ ਨੇ ਪਿਛਲੇ ਮੋਰਚੇ ਦੇ ਵਿੱਚੋਂ ਕੀ ਕੁਝ ਲੈ ਕੇ ਆਏ ਨੇ ਕਿੰਨਾ ਕੁ ਹਿਸਾਬ ਕਿਤਾਬ ਦਿੱਤਾ ਇਹ ਸਭ ਕੁਝ ਲੋਕ ਜਾਣਦੇ ਆ ਤੇ ਅੱਜ ਇੰਨੀ ਕ ਨਫ਼ਰਤ ਪੈਦਾ ਹੋ ਰਹੀ ਆ ਇਹਨਾਂ ਦੇ ਵਿੱਚ ਕਿ ਡੱਲਿਆ ਵਾਲ ਕਿਤੇ ਹੀਰੋ ਨਾ ਬਣ ਜੇ ਓਏ ਭਰਾਵਾ ਉਹ ਆਪਦੀ ਜਾਨ ਤੇ ਖੇਡ ਕੇ ਮਰਨ ਵਰਤ ਤੇ ਬੈਠਾ ਤੁਸੀਂ ਬੈਠ ਕੇ ਦੇਖੋਗਾ ਚਾਰ ਦਿਨ ਹੀ ਬੈਠ ਜੋ ਤੁਸੀਂ ਉਹਨਾਂ ਲੀਡਰਾਂ ਦੇ ਵਿੱਚ ਆਉਨੇ ਹੋ ਜਿਹੜੇ ਲੀਡਰ ਆਪ ਘਰਾਂ ਚ ਲੁੱਕ ਕੇ ਤੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਆ ਤੇ ਡੱਲਿਆ ਉਹਨਾਂ ਲੀਡਰਾਂ ਚ ਆਉਂਦਾ ਹੈ ਜਿਹੜਾ ਲੋਕਾਂ ਦੇ ਪੁੱਤਾਂ ਨੂੰ ਸੇਫ ਕਰਕੇ ਆਪ ਮਰਨ ਵਰਤ ਤੇ ਬੈਠਾ ਆਪ ਮੂਰੇ ਹੋ ਕੇ ਲੜਾਈ ਲੜਦਾ ਉਹ ਕਿਸੇ ਹੋਰ ਨੂੰ ਵੀ ਕਹਿ ਸਕਦਾ ਸੀ ਮਰਨ ਵਰਤ ਤੇ ਬੈਠੋ ਪਰ ਆਪ ਬੈਠਾ ਹੈ ਕੈਂਸਰ ਦਾ ਮਰੀਜ਼ ਹੈ ਤੇ ਤੁਸੀਂ ਘਰਾਂ ਚ ਲੁਕੇ ਬੈਠੇ ਹੋ ਮਰ ਉਲਦੂ ਸਾਬ ਤੁਹਾਨੂੰ ਬੇਨਤੀ ਕਰਦਾ ਕਿ ਬਜ਼ੁਰਗੋ ਸਾਡਾ ਮੂੰਹ ਨਾ ਖਲਾਓ ਮੂੰਹ ਇਹ ਬੰਦ ਹੀ ਠੀਕ ਆ ਤੁਹਾਡੇ ਕਿਰਦਾਰ ਲੋਕਾਂ ਨੂੰ ਪਤਾ ਹੈ ਕਿਹੋ ਜਿਹੇ ਨੇ ਤੁਹਾਡੇ ਕਿਰਦਾਰਾਂ ਬਾਰੇ ਜੇ ਬੋਲਣ ਲੱਗੇ ਤਾਂ ਲੈਣ ਲੰਬੀ ਹੋ ਜਾਣੀ ਹੈ ਪੰਜਾਬੀਓ ਆ ਇੱਕ ਨਾ ਉਲਦੂ ਐ ਮਾਨਸਾਲਾ ਅਸੀਂ ਦਾ ਇਹਦਾ ਲਿਹਾਜ਼ ਕਰੀ ਜਾਂਦੇ ਆ ਕਿ ਯਾਰ ਉਮਰ ਬਹੁਤ ਵੱਡੀ ਆ ਸਾਡੇ ਬਜ਼ੁਰਗਾਂ ਸਮਾਨ ਐ ਪਰ ਯਾਰ ਇਸ ਬੰਦੇ ਦੀ ਜਵਾਨ ਦੇ ਵਿੱਚੋਂ ਇੰਨੀ ਕਿ ਨਫ਼ਰਤ ਨਿਕਲਦੀ ਐ ਕਿ ਗੱਲਾਂ ਹੀ ਛੱਡ ਦਿਓ ਇਨੇ ਪਹਿਲਾਂ ਵੀ ਦਿੱਲੀ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਨੂੰ ਬਹੁਤ ਕੁਝ ਬੋਲਿਆ ਸੀ ਤੇ ਕੀ ਕੀ ਕਰਤੂਤਾਂ ਕੀਤੀਆਂ ਸਭ ਲੋਕ ਜਾਣਦੇ ਆ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਪਰ ਯਾਰ ਇਸ ਕਰਕੇ ਮੈਂ ਬੋਲ ਰਿਹਾ ਕਿ ਇਹੋ ਜੇ ਲੋਕਾਂ ਨੂੰ ਪੰਜਾਬੀਓਂ ਮੂੰਹ ਨਾ ਲਾਇਆ ਕਰੋ ਪਤਾ ਲੱਗੇ ਇਹਨਾਂ ਦਾ ਵੀ ਯਾਰ ਇਹ ਪੰਜਾਬ ਲਈ ਕੀ ਨੇ ਕਿਸਾਨੀ ਲਈ ਕੀ ਨੇ ਪਿਛਲੇ ਮੋਰਚੇ ਦੇ ਵਿੱਚੋਂ ਕੀ ਕੁਝ ਲੈ ਕੇ ਆਏ ਨੇ ਕਿੰਨਾ ਕੁ ਹਿਸਾਬ ਕਿਤਾਬ ਦਿੱਤਾ ਇਹ ਸਭ ਕੁਝ ਲੋਕ ਜਾਣਦੇ ਆ ਤੇ ਅੱਜ ਇੰਨੀ ਕਿ ਨਾਫਰਤ ਪੈਦਾ ਹੋ ਰਹੀ ਹੈ ਇਹਨਾਂ ਦੇ ਵਿੱਚ ਕਿ ਡੱਲਿਆ ਵਾਲਾ ਕਿਤੇ ਹੀਰੋ ਨਾ ਬਣ ਜੇ ਓਏ ਭਰਾਵੋ ਉਹ ਆਪਣੀ ਜਾਨ ਤੇ ਖੇਡ ਕੇ ਮਰਨ ਵਰਤ ਤੇ ਬੈਠਾ ਤੁਸੀਂ ਬੈਠ ਕੇ ਦੇਖੋਗਾ ਚਾਰ ਦਿਨ ਹੀ ਬੈਠ ਜੋ ਤੁਸੀਂ ਉਹਨਾਂ ਲੀਡਰਾਂ ਦੇ ਵਿੱਚ ਆਉਣੇ ਹੋ ਜਿਹੜੇ ਲੀਡਰ ਆਪ ਘਰਾਂ ਚ ਲੁੱਕ ਕੇ ਤੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਐ ਤੇ ਡੱਲਿਆ ਉਹਨਾਂ ਲੀਡਰਾਂ ਚ ਆਉਂਦਾ ਜਿਹੜਾ ਲੋਕਾਂ ਦੇ ਪੁੱਤਾਂ ਨੂੰ ਸੇਫ ਕਰਕੇ ਆਪ ਮਰਨ ਵਰਤ ਤੇ ਬੈਠਾ ਆਪ ਮੂਰੇ ਹੋ ਕੇ ਲੜਾਈ ਲੜਦਾ ਕਿਸੇ ਹੋਰ ਨੂੰ ਵੀ ਕਹਿ ਸਕਦਾ ਸੀ ਮਰਨ ਵਰਤ ਤੇ ਬੈਠੋ ਪਰ ਆਪ ਬੈਠਾ ਹੈ ਕੈਂਸਰ ਦਾ ਮਰੀਜ਼ ਹੈ ਤੇ ਤੁਸੀਂ ਘਰਾਂ ਚ ਲੋਕੇ ਬੈਠੇ ਹੋ ਮੈਂ ਰੁੱਲਦੂ ਸਾਬ ਤੁਹਾਨੂੰ ਬੇਨਤੀ ਕਰਦਾ ਕਿ ਬਜ਼ੁਰਗੋ ਸਾਡਾ ਮੂੰਹ ਨਾ ਖਲਾਓ ਮੂੰਹ ਇਹ ਬੰਦ ਹੀ ਠੀਕ ਹੈ ਤੁਹਾਡੇ ਕਿਰਦਾਰ ਲੋਕਾਂ ਨੂੰ ਪਤਾ ਹੈ ਕਹੋ ਜੇ ਨੇ ਤੁਹਾਡੇ ਕਿਰਦਾਰਾਂ ਬਾਰੇ ਜੇ ਬੋਲਣ ਲੱਗੇ ਤਾਂ ਲੈਣ ਲੰਬੀ ਹੋ ਜਾਣੀ ਹੈ ਪੰਜਾਬੀਓ ਆ ਇੱਕ ਨਾ ਰੁੱਲਦੂ ਹੈ ਮਾਨਸਾਲਾ ਅਸੀਂ ਦਾਦਾ ਲਿਹਾਜ਼ ਕਰੀ ਜਾਂਦੇ ਆ ਕਿ ਯਾਰ ਉਮਰ ਬਹੁਤ ਵੱਡੀ ਆ ਸਾਡੇ ਬਜ਼ੁਰਗਾਂ ਸਮਾਨ ਐ ਪਰ ਯਾਰ ਇਸ ਬੰਦੇ ਦੀ ਜਵਾਨ ਦੇ ਵਿੱਚੋਂ ਇੰਨੀ ਕਿ ਨਫ਼ਰਤ ਨਿਕਲਦੀ ਆ ਕਿ ਗੱਲਾਂ ਹੀ ਛੱਡ ਦੋ ਇਹਨੇ ਪਹਿਲਾਂ ਵੀ ਦਿੱਲੀ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਨੂੰ ਬਹੁਤ ਕੁਝ ਬੋਲਿਆ ਸੀ ਤੇ ਕੀ ਕੀ ਕਰਤੂਤਾਂ ਕੀਤੀਆਂ ਸਭ ਲੋਕ ਜਾਣਦੇ ਆ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਪਰ ਯਾਰ ਇਸ ਕਰਕੇ ਮੈਂ ਬੋਲ ਰਿਹਾ ਕਿ ਇਹੋ ਜੇ ਲੋਕਾਂ ਨੂੰ ਪੰਜਾਬੀਓਂ ਮੂੰਹ ਨਾ ਲਾਇਆ ਕਰ ਪਤਾ ਲੱਗ ਗਿਆ ਇਹਨਾਂ ਦਾ ਵੀ ਯਾਰ ਇਹ ਪੰਜਾਬ ਲਈ ਕੀ ਨੇ ਕਿਸਾਨੀ ਲਈ ਕੀ ਨੇ ਪਿਛਲੇ ਮੋਰਚੇ ਦੇ ਵਿੱਚੋਂ ਕੀ ਕੁਝ ਲੈ ਕੇ ਆਏ ਨੇ ਕਿੰਨਾ ਕੁ ਹਿਸਾਬ ਕਿਤਾਬ ਦਿੱਤਾ ਇਹ ਸਭ ਕੁਝ ਲੋਕ ਜਾਣਦੇ ਐ ਤੇ ਅੱਜ ਇੰਨੀ ਕੁ ਨਾਫਰਤ ਪੈਦਾ ਹੋ ਰਹੀ ਆ ਇਹਨਾਂ ਦੇ ਵਿੱਚ ਕਿ ਡੱਲਿਆ ਵਾਲਾ ਕਿਤੇ ਹੀਰੋ ਨਾ ਬਣ ਜੇ ਓਏ ਭਰਾ ਬੋ ਉਹ ਆਪਣੀ ਜਾਨ ਤੇ ਖੇਡ ਕੇ ਮਰਨ ਵਰਤ ਦੇ ਬੈਠਾ ਤੁਸੀਂ ਬੈਠ ਕੇ ਦੇਖੋਗਾ ਚਾਰ ਦਿਨ ਹੀ ਬੈਠ ਜੋ ਤੁਸੀਂ ਉਹਨਾਂ ਲੀਡਰਾਂ ਦੇ ਵਿੱਚ ਆਉਣੇ ਹੋ ਜਿਹੜੇ ਲੀਡਰ ਆਪ ਘਰਾਂ ਚ ਲੁੱਕ ਕੇ ਤੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਐ ਤੇ ਡੱਲਿਆ ਉਹਨਾਂ ਲੀਡਰਾਂ ਚ ਆਉਂਦਾ ਐ ਜਿਹੜਾ ਲੋਕਾਂ ਦੇ ਪੁੱਤਾਂ ਨੂੰ ਸੇਫ ਕਰਕੇ ਆਪ ਮਰਨ ਵਰਤ ਤੇ ਬੈਠਾ ਹੈ ਆਪ ਮੂਰੇ ਹੋ ਕੇ ਲੜਾਈ ਲੜਦਾ ਉਹ ਕਿਸੇ ਹੋਰ ਨੂੰ ਵੀ ਕਹਿ ਸਕਦਾ ਸੀ ਮਰਨ ਵਰਤ ਤੇ ਬੈਠੋ ਪਰ ਆਪ ਬੈਠਾ ਹੈ ਕੈਂਸਰ ਦਾ ਮਰੀਜ਼ ਹੈ ਤੇ ਤੁਸੀਂ ਘਰਾਂ ਚ ਲੋਕੇ ਬੈਠੇ ਹੋ ਮੈਂ ਰੁਲਦੂ ਸਾਬ ਤੁਹਾਨੂੰ ਬੇਨਤੀ ਕਰਦਾ ਕਿ ਬਜ਼ੁਰਗੋ ਸਾਡਾ ਮੂੰਹ ਨਾ ਖਲਾਓ ਮੂੰਹ ਇਹ ਬੰਦ ਹੀ ਠੀਕ ਹੈ ਤੁਹਾਡੇ ਕਿਰਦਾਰ ਲੋਕਾਂ ਨੂੰ ਪਤਾ ਹੈ ਕਹੋ ਜੇ ਨੇ ਤੁਹਾਡੇ ਕਿਰਦਾਰਾਂ ਬਾਰੇ ਜੇ ਬੋਲਣ ਲੱਗੇ ਤਾਂ ਲੈਣ ਲੰਬੀ ਹੋ ਜਾਣੀ ਹੈ